ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਵਰਲਡ IVF ਡੇ। ਉਹ ਦਿਨ ਜਦੋਂ ਸ਼ੁਰੂਆਤ ਹੋਈ ਉਹਨਾਂ ਜੋੜਿਆਂ ਦੇ ਲਈ ਕਿ ਜਿਹੜੇ ਨਿਸੰਤਾਨ ਨੇ, ਜਿਹੜੇ ਹਤਾਸ਼ ਨੇ, ਜਿਹੜੇ ਦੁਖੀ ਨੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਕਾਰਨ ਦਾ ਕਰਕੇ ਔਲਾਦ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤੇ ਇਸ ਦਿਨ ਦੀ ਸ਼ੁਰੂਆਤ ਇਸ ਕਰਕੇ ਕੀਤੀ ਗਈ ਕਿਉਂਕਿ ਅੱਜ ਦੇ ਦਿਨ ਪਹਿਲਾ IVF ਤਕਨੀਕ ਦੇ ਰਾਹੀਂ ਬੱਚਾ ਦੁਨੀਆ ਦੇ ਉੱਤੇ ਆਇਆ ਸੀ। ਮੇਰੇ ਨਾਲ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਡਾਕਟਰ ਰਿੰਮੀ ਸਿੰਗਲਾ, ਜਿਹੜੇ ਕਿ ਜੱਚਾ ਬੱਚਾ ਮਾਹਰ ਨੇ, ਤੇ ਨਾਲ ਦੀ ਨਾਲ ਜੇਕਰ ਮੈਂ ਗੱਲ ਕਰਾਂ ਗਾਇਨੀਕੋਲੋਜਿਸਟ ਦੇ ਖੇਤਰ ਦੇ ਵਿੱਚ ਇਹਨਾਂ ਦੀਆਂ ਸੇਵਾਵਾਂ ਬਹੁਤ ਅਹਿਮ ਨੇ, ਵੱਡੀਆਂ ਪ੍ਰਾਪਤੀਆਂ ਨੇ, ਹਜ਼ਾਰਾਂ ਹੀ ਅਣਗਿਣਤ ਜੋੜਿਆਂ ਨੂੰ ਔਲਾਦ ਦਾ ਸੁੱਖ ਦੇ ਚੁੱਕੇ ਨੇ। ਤੇ ਨਾਲ ਹੀ ਜੇਕਰ ਮੈਂ ਗੱਲ ਕਰਾਂ, ਅੱਜ ਇਹਨਾਂ ਦੇ ਹਸਪਤਾਲ ਰੇਡੀਅੰਸ ਹਸਪਤਾਲ ਦੇ ਵਿੱਚ ਬੇਬੀ ਸ਼ੋਅ ਦਾ ਇੱਕ ਆਯੋਜਨ ਕੀਤਾ ਗਿਆ। ਇਹ ਸਾਰੇ ਉਹ ਬੱਚੇ ਸੀ ਜਿਹੜੇ IVF ਤਕਨੀਕ ਦੇ ਰਾਹੀਂ ਦੁਨੀਆ ਤੇ ਆਏ। ਉਹਨਾਂ ਦੇ ਮਾਪੇ ਵੀ ਆਏ, ਦਾਦਾ ਦਾਦੀ ਵੀ ਹਾਜ਼ਰ ਹੋਏ, ਤੇ ਨਾਲ ਦੀ ਨਾਲ ਇਸ ਦੌਰਾਨ ਬਹੁਤ ਸਾਰੇ ਜਿਹੜੇ ਨੇ, ਮੈਂ ਕਹਾਂ ਜਿਹੜੀਆਂ ਕਿਲਕਾਰੀਆਂ ਘਰਾਂ ਦੇ ਵਿੱਚ ਗੂੰਜੀਆਂ, ਤਾਂ ਉਹਨਾਂ ਦੇ ਚਿਹਰਿਆਂ ਦੇ ਉੱਤੇ ਜਿਹੜੀ ਉਹ ਰੌਣਕ ਸੀ, ਉਹ ਜਿਹੜੀ ਖੁਸ਼ੀ ਸੀ, ਉਹ ਦੇਖਣ ਵਾਲੀ ਸੀ। ਸੋ ਸਵਾਗਤ ਕਰਦੇ ਹਾਂ ਡਾਕਟਰ ਰਿੰਮੀ ਸਿੰਗਲਾ ਦਾ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। Thank you, Hardeep, for calling me here. ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ।
ਜੀ ਮੈਮ, ਸਭ ਤੋਂ ਪਹਿਲਾਂ ਤਾਂ ਮੇਰਾ ਜਿਹੜਾ ਸਭ ਤੋਂ ਪਹਿਲਾ ਸਵਾਲ ਹੈ, ਜਿਹੜਾ ਅਕਸਰ ਮੇਰੇ ਆਪਣੇ ਵੀ ਦਿਲ ਦੇ ਵਿੱਚ ਆਉਂਦਾ, ਕਹਿੰਦੇ ਨੇ ਕਿ ਉਸ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਨੇ ਡਾਕਟਰ ਨੂੰ ਇੱਕ ਅਜਿਹਾ ਦਰਜਾ ਦਿੱਤਾ ਹੈ ਕਿ ਪਹਿਲਾ ਪਰਮਾਤਮਾ ਮਾਂ, ਤੇ ਮਾਂ ਤੋਂ ਬਾਅਦ ਜਿਹੜਾ ਕਹਿੰਦੇ ਨੇ ਡਾਕਟਰ। ਜਦੋਂ ਮਾਂ ਬੇਹੋਸ਼ੀ ਦੀ ਹਾਲਤ ਵਿੱਚ ਹੁੰਦੀ ਆ, ਡਿਲੀਵਰੀ ਦਾ ਸਮਾਂ ਹੁੰਦਾ, ਗਰਭਵਤੀ ਹੁੰਦੀ ਆ, ਡਿਲੀਵਰੀ ਹੋਣ ਵਾਲੀ ਹੁੰਦੀ ਆ, ਤੇ ਸਭ ਤੋਂ ਪਹਿਲਾਂ ਉਹ ਜਿਹੜਾ ਨੰਨਾ ਮੁੰਨਾ ਜਿਹਾ ਜੀਵ ਆ, ਉਹ ਡਾਕਟਰ ਦੇ ਹੱਥਾਂ ਦੇ ਵਿੱਚ ਆਉਂਦਾ ਹੈਗਾ।
ਸਭ ਤੋਂ ਪਹਿਲਾਂ ਸਾਡੇ ਹੱਥਾਂ 'ਚ ਆਉਂਦਾ ਜੀ।
ਤੇ ਉਹ ਖੁਸ਼ੀ, ਉਹ ਅਹਿਸਾਸ ਨੂੰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਦੇਖੋ, ਇਹਦੇ ਵਿੱਚ ਇਹ ਹੈ ਕਿ ਬੀਇੰਗ ਐਨ IVF specialist, ਬਹੁਤ ਸਾਰੇ ਕਪਲਸ ਮੇਰੇ ਕੋਲ ਕਿ ਜਿਨ੍ਹਾਂ ਦੇ ਬਹੁਤ ਸਾਲਾਂ ਬਾਅਦ ਬੱਚੇ ਹੋ ਰਹੇ ਹੁੰਦੇ ਨੇ, ਤੇ ਜਦੋਂ ਮੈਂ ਉਹ ਬੱਚਾ ਇੱਕ ਵਾਰ ਉਹਨਾਂ ਦੇ ਵਿੱਚੋਂ, ਸਰੀਰ ਚੋਂ ਆਪਾਂ ਬਾਹਰ ਨੂੰ ਕੱਢਦੇ ਹਾਂ, ਤੇ ਜਦੋਂ ਮੇਰੀ ਲੈਬ ਦੇ ਵਿੱਚ ਆਉਂਦਾ ਤੇ ਉਹ ਖੁਸ਼ੀ ਜ਼ਾਹਿਰ ਕਰਨਾ it's very difficult. ਉਹ ਇੱਕ ਮਤਲਬ ਕਈ ਵਾਰ ਤਾਂ ਪਹਿਲਾਂ ਸਟਾਰਟਿੰਗ ਦੇ ਵਿੱਚ, when I've started my career, ਕਈ ਵਾਰ ਤਾਂ ਮੈਂ ਰੋਣ ਵੀ ਲੱਗ ਜਾਂਦੀ ਸੀ ਕਿ ਹਾਂ, ਇਹਨਾਂ ਦਾ ਚਲੋ ਬਲੇਸਿੰਗਸ ਮੈਨੂੰ ਮਿਲ ਰਹੀਆਂ ਨੇ, ਮੈਂਨੇ ਇੱਕ ਕਪਲ ਦੀ ਜਿਹੜੀ ਹੈਪੀਨੈਸ ਹੈ, ਜਿਹੜੀ ਕਿਲਕਾਰੀ ਹੈ, ਉਹਨਾਂ ਦੇ ਘਰ ਉਹਨਾਂ ਨੂੰ ਦਿੱਤੀ ਹੈ, ਤਾਂ ਮੈਨੂੰ ਮਤਲਬ ਭਗਵਾਨ ਵੱਲੋਂ, ਗੋਡ ਵੱਲੋਂ ਕਿ I should be blessed ਕਿ ਹਾਂ, ਮੈਨੂੰ ਇੱਕ ਕੰਮ ਕਰਨ ਦਾ ਮੈਨੂੰ ਇੱਕ ਉਹਨੇ ਮੌਕਾ ਦਿੱਤਾ, ਤੇ ਉਹ ਇੱਕ ਸਭ ਤੋਂ ਵੱਡੀ ਹੈਪੀਨੈਸ ਹੈ। ਉਸ ਤੋਂ ਇਲਾਵਾ ਹੁਣ ਮੈਂ ਇੱਕ ਰੂਟੀਨ ਬਣਾਇਆ ਕਿ ਜਿਵੇਂ ਬੱਚਾ ਮੇਰੇ ਕੋਲ ਲੈਬ 'ਚ ਆਉਂਦਾ, ਨਾਲ ਦੀ ਨਾਲ ਮੈਂ ਉਹ ਲੈਬ ਬੱਚੇ ਨੂੰ ਮਾਂ ਦੀ ਚੀਕ ਦੇ ਉੱਪਰ ਜ਼ਰੂਰ ਰੱਖਦੀ ਹਾਂ ਤਾਂ ਕਿ ਉਹਨੂੰ ਇੱਕ ਫਰਸਟ ਬਲੇਸਿੰਗਸ ਮਿਲੇ ਕਿ ਹਾਂ, ਬੱਚਾ ਤੇਰਾ ਇਸ ਸੰਸਾਰ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਫਿਰ ਅਸੀਂ ਬਾਕੀ ਜਿਹੜੀ ਬਾਹਰ ਫੈਮਿਲੀ ਆ, ਉਹਨਾਂ ਨੂੰ ਹੈਂਡਓਵਰ ਕਰਦੇ ਹਾਂ।
ਜੀ ਮੈਮ, ਜਿਸ ਤਰੀਕੇ ਨਾਲ ਪੰਜਾਬੀ ਦੇ ਸਿੱਧੇ ਤੇ ਸਾਫ਼ ਸ਼ਬਦਾਂ ਦੇ ਵਿੱਚ ਗੱਲ ਕਹਾਂ, ਹਾਲਾਂਕਿ ਜੇਕਰ ਮੈਡੀਕਲ ਟਰਮ ਦੇ ਵਿੱਚ ਗੱਲ ਕਰਾਂ ਤਾਂ ਸ਼ਬਦਾਵਲੀ ਕੁਝ ਹੋਰ ਰਹਿੰਦੀ ਆ, ਪਰ ਆਮ ਤੌਰ ਤੇ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਮਹਿਲਾਵਾਂ ਨੇ, ਜਿਹੜੀਆਂ ਥੋੜ੍ਹੀਆਂ ਜਿਹੀਆਂ ਘੱਟ ਪੜ੍ਹੀਆਂ ਲਿਖੀਆਂ ਮੇਰੀਆਂ ਭੈਣਾਂ ਨੇ, ਉਹ ਖਾਸ ਤੌਰ ਤੇ ਕਹਿੰਦੀਆਂ ਨੇ ਕਿ ਵੱਡੇ ਆਪਰੇਸ਼ਨ ਦੇ ਨਾਲ ਜਦੋਂ ਕੋਈ ਬੱਚਾ ਹੁੰਦਾ ਹੈ, ਵੱਡਾ ਆਪਰੇਸ਼ਨ ਬੋਲ ਦਿੰਦੇ ਨੇ ਸਿੱਧੇ ਸਪਸ਼ਟ ਜਿਹੜੇ ਭਾਸ਼ਾ ਦੇ ਵਿੱਚ, ਤੇ ਉਹਦੇ ਵਿੱਚ IVF technique ਦੇ ਜਿਹੜੇ ਹੁੰਦੇ ਨੇ ਬੱਚੇ, ਉਹਦੇ ਵਿੱਚ ਵੀ ਵੱਡੇ ਆਪਰੇਸ਼ਨ ਹੁੰਦੇ ਨੇ ਕੀ?
ਪੜ੍ਹੀਆਂ ਲਿਖੀਆਂ ਨੇ। ਨਹੀਂ, ਐਸਾ ਨਹੀਂ ਹੁੰਦਾ। ਦੇਖੋ ਹਰਦੀਪ, ਹੁਣ ਅੱਜ ਹੀ ਮੇਰਾ ਇੱਕ ਬੱਚਾ ਹੈ, ਉਹ ਨਾਰਮਲ ਡਿਲੀਵਰ ਹੋਇਆ, ਉਹਨਾਂ ਕੋਲ ਬੇਟਾ ਹੋਇਆ। ਉਹ ਚੀਜ਼ਾਂ ਨਹੀਂ ਹੁੰਦੀਆਂ। ਲੇਕਿਨ ਇਹ ਹੈ ਕਿ IVF ਦੇ ਨਾਲ ਹੁਣ ਸਪੋਜ਼ਿੰਗ ਜਿਹੜੀ ਮੇਰੇ ਕੋਲ 40 ਸਾਲ ਦੀ ਲੇਡੀ ਆ ਰਹੀ ਹੈ, ਉਹ ਜੇ ਹੁਣ ਉਹਦਾ IVF ਕੀਤਾ, ਉਸ ਤੋਂ ਬਾਅਦ ਉਹਨੂੰ BP ਹੈਗਾ, ਸ਼ੂਗਰ ਹੈਗਾ, 15 ਸਾਲ ਉਹਦੇ ਵਿਆਹ ਨੂੰ ਹੋ ਗਏ, ਤਾਂ she is already worried. ਉਹਨੂੰ ਆਇਆ ਕਿ ਮੇਰੇ ਕੋਲ ਬੱਚਾ ਠੀਕ ਠਾਕ ਮੈਨੂੰ ਸਹੀ ਸਲਾਮਤ ਮਿਲ ਜੇ, ਇਹ ਨਾ ਹੋਵੇ ਕਿਤੇ ਦਰਦਾਂ ਦੇ ਵਿੱਚ ਮੇਰਾ ਕਿਤੇ ਕੋਈ ਬੱਚਾ ਖਰਾਬ ਹੋ ਜੇ ਜਾਂ BP ਕਾਰਨ ਮਾਂ ਨੂੰ ਕੁਝ ਹੋ ਜੇ ਜਾਂ ਸ਼ੂਗਰ ਦੇ ਕਾਰਨ ਮਾਂ ਨੂੰ ਕੋਈ ਪ੍ਰੋਬਲਮ ਆ ਜੇ। ਤਾਂ ਉਹਨਾਂ ਚੀਜ਼ਾਂ ਕਰਕੇ ਇੱਕ ਇਹ ਧਾਰਨਾ ਪੇਸ਼ੈਂਟਸ ਦੀ ਬਣ ਗਈ ਹੈ ਕਿ ਹਾਂ, ਜੇ IVF baby ਹੈ ਤਾਂ ਉਹ ਸਿਜ਼ਾਰੀਅਨ ਹੋਏਗਾ। ਉਹ ਗੱਲ ਨਹੀਂ ਹੈਗੀ, ਮਤਲਬ ਦੋਨਾਂ ਦੇ ਹੀ ਚਾਂਸਸ ਹੁੰਦੇ ਨੇ। ਮੇਰੇ ਆਪਣੇ ਬਹੁਤ ਸਾਰੇ ਐਸੇ ਪੇਸ਼ੈਂਟਸ ਨੇ ਜਿਹੜੇ ਮੇਰੇ ਕੋਲ ਨਾਰਮਲ ਵੀ ਡਿਲੀਵਰ ਕੀਤੇ ਹੋਏ ਨੇ। ਉਹ ਚੀਜ਼ ਨਹੀਂ ਹੈਗੀ।
ਯਾਨੀ ਇਹ ਕਹਿਣਾ ਗਲਤ ਹੈ ਕਿ IVF ਦੇ ਵਿੱਚ ਸਿਰਫ ਸਰਜਰੀ ਹੀ ਹੁੰਦਾ ਹੈ, ਸਗੋਂ ਜਿਹੜਾ ਹੈ ਨਾਰਮਲ ਜਿਹੜੀ ਡਿਲੀਵਰੀ ਵੀ ਹੁੰਦੀ ਹੈ।
ਨਹੀਂ, ਐਸਾ ਨਹੀਂ, ਨਹੀਂ ਨਹੀਂ, ਮੇਰੇ ਆਪਣੇ ਬੇਬੀਜ਼ ਹੈਗੇ, ਪੋਸੀਬਲ ਹੈਗੀ ਹੈ ਔਰ ਮੇਰੇ ਆਪਣੇ ਪੇਸ਼ੈਂਟਸ ਹੈਗੇ ਨੇ ਜਿਹਨੇ ਡਿਲੀਵਰ ਮੇਰੇ ਕੋਲ ਕੀਤੇ ਹੋਏ ਨੇ।
ਜੀ, ਸੋ ਇੱਕ ਹੋਰ ਧਾਰਨਾ ਪਾਈ ਜਾਂਦੀ ਹੈ, ਕਹਿੰਦੇ ਕਿ ਟਵਿੰਸ ਹੋਣ ਦੇ ਜ਼ਿਆਦਾ ਚਾਂਸਸ ਰਹਿੰਦੇ ਨੇ।
ਹਾਂ, ਟਵਿੰਸ ਦੇ
ਕੁਝ ਇੱਕ ਲੋਕ ਚਾਹੁੰਦੇ ਵੀ ਨੇ ਕਿ ਮੈਨੂੰ ਇਕੱਠੇ ਚਲੋ।
ਕਈ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਜਿਵੇਂ ਮੇਰੇ ਕੋਲ ਬਾਹਰਲੇ ਪੇਸ਼ੈਂਟਸ ਬਹੁਤ ਆਉਂਦੇ ਨੇ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ। ਜੇ ਆਪਾਂ ਉੱਥੇ ਇਲਾਜ ਦੀ ਗੱਲਬਾਤ ਕਰੀਏ ਤਾਂ ਥੋੜ੍ਹਾ ਇਲਾਜ ਡਿਲੇਡ ਹੈ, ਕਈ ਨਹੀਂ ਪਸੰਦ ਆਉਂਦਾ, ਤਾਂ ਇੰਡੀਆ ਬਹੁਤ ਬਹੁਤ ਪੇਸ਼ੈਂਟਸ ਹੈ ਜਿਹੜੇ ਬਾਹਰੋਂ ਕਰਾਉਣ ਆਉਂਦੇ ਨੇ ਤੇ ਉਹਨਾਂ ਦੀ ਮੈਕਸਿਮਮ ਫਰਸਟ ਡਿਮਾਂਡ ਇਹ ਹੁੰਦੀ ਹੈ ਕਿ ਮੈਮ, ਹੁਣ ਅਸੀਂ ਆਪਣਾ ਟਾਈਮ ਕੱਢ ਕੇ ਆਏ ਹਾਂ ਤਾਂ please give us a twins, ਕਿ ਸਾਡੀ ਪਹਿਲੀ ਇਹ ਹੈ ਕਿ ਸਾਨੂੰ ਤੁਸੀਂ ਟਵਿੰਸ ਦੇ ਕੇ ਭੇਜੋ।
ਹੂੰ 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 ਹੂੰ
ਦੇਖੋ, ਇਹਦੇ ਵਿੱਚ ਕਦੇ ਵੀ ਅਸੀਂ 100% ਗਾਰੰਟੀ ਨਹੀਂ ਦੇ ਸਕਦੇ, ਬਟ ਲੇਕਿਨ ਹਾਂ, ਜੇ ਆਪਾਂ ਨਾਰਮਲ ਨਾਲੋਂ ਆਪਾਂ ਸੋਚੀਏ, IVF ਦੇ ਵਿੱਚ ਨੈਚੁਰਲੀ ਟਵਿੰਸ ਦੇ ਚਾਂਸਸ ਜਿਹੜੇ ਹੈਗੇ ਨੇ ਉਹ ਜ਼ਿਆਦਾ ਰਹਿਣਗੇ ਹੀ ਰਹਿਣਗੇ।
ਜੀ, ਇਹਦੇ ਨਾਲ ਹੀ ਡਾਕਟਰ ਰਮਨ ਤੁਹਾਡੇ ਨਾਲ ਤੁਹਾਡੇ ਹਸਬੰਡ ਜਿਹੜਾ ਹੈਗਾ ਨਾਲ ਲਗਾਤਾਰ ਜਿਹੜਾ ਕੰਮ ਕਰਦੇ ਨੇ, ਲੈਪਰੋਸਕੋਪੀ ਜਿਹੜਾ ਸਰਜਨ ਨੇ, ਲੈਪਰੋਸਕੋਪੀ ਦੀ ਜ਼ਰੂਰਤ ਮੈਮ ਕਦੋਂ ਤੇ ਕਿਸ ਸਮੇਂ ਦੇ ਵਿੱਚ ਜਿਹੜੀ ਹੈਗੀ ਜ਼ਿਆਦਾ ਪੈਂਦੀ ਆ?
ਦੇਖੋ, ਹਾਂ, ਇੱਕ IVF ਔਰ ਲੈਪਰੋਸਕੋਪੀ ਜੇ ਮੈਂ ਕਵਾਂ, they go side by side, ਠੀਕ ਹੈ। ਬਹੁਤ ਸਾਰੀਆਂ ਚੀਜ਼ਾਂ IVF ਦੇ ਵਿੱਚ ਇਹੋ ਜਿਹੀਆਂ ਨੇ ਜਿੱਥੇ ਸਾਨੂੰ ਸਰਜਨ ਦੀ ਲੋੜ ਪੈਂਦੀ ਹੈ ਔਰ ਸਰਜਨ ਜੇ ਘਰ ਦਾ ਹੋਵੇ ਤਾਂ ਉਹ ਹਮੇਸ਼ਾ ਬੈਟਰ ਹੈ ਕਿ ਹਾਂ, ਜਿਹਦੇ ਜਿਹਦੇ 'ਚ ਲੈਪਰੋਸਕੋਪੀ ਦੀ ਲੋੜ ਹੈ, ਜਿਹਦੇ ਵਿੱਚ ਹਿਸਟੈਰੋਸਕੋਪੀ ਦੀ ਲੋੜ ਹੈ। ਸਪੋਜ਼ਿੰਗ ਕੋਈ ਬੱਚੇਦਾਨੀ ਦੇ ਅੰਦਰ ਪੋਲਿਪ ਪਿਆ ਹੈ, ਕੋਈ ਐਡੀਜ਼ਨਸ ਪਈਆਂ ਨੇ, ਤਾਂ ਉਹਨਾਂ ਨੂੰ ਹਿਸਟੈਰੋਸਕੋਪੀ ਦੇ ਥਰੂ ਅਸੀਂ ਬਾਹਰ ਕੱਢਣਾ। ਲੈਪਰੋਸਕੋਪੀ ਦੇ ਨਾਲ ਬਾਈ ਚਾਂਸ ਕੋਈ ਐਂਡੋਮੈਟ੍ਰੋਸਿਸ ਦੇ ਪੇਸ਼ੈਂਟ ਆ, ਉਹਨਾਂ ਦੀ ਟਿਊਬਸ ਖੁੱਲੀਆਂ ਨੇ ਕਿ ਨਹੀਂ ਖੁੱਲੀਆਂ, ਜਾਂ ਅੰਦਰ ਉਹਨਾਂ ਨੂੰ ਕਲੀਨ ਕਰਨਾ ਜਾਂ ਰਸੌਲੀਆਂ ਪਈਆਂ ਨੇ ਬੱਚੇਦਾਨੀ ਦੇ ਅੰਦਰ, ਤਾਂ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਮੈਨੂੰ ਬੀਇੰਗ ਅ ਗਾਇਨੋਕੋਲੋਜਿਸਟ ਮੈਨੂੰ ਸਰਜਨ ਦੀ ਲੋੜ ਪੈਂਦੀ ਹੈ। ਤੇ ਮੈਨੂੰ ਜੇ ਮੈਂ ਆਪਣੇ ਸਰਕਲ ਦੇ ਵਿੱਚ ਵੀ ਗੱਲ ਕਰਾਂ ਤਾਂ ਮੈਨੂੰ ਸਾਰੀ ਹੀ ਚੀਜ਼ ਦਾ ਜਵਾਬ ਮਿਲਦਾ ਕਿ ਡਾਕਟਰ ਮੀ, ਆਪਕੇ ਪਾਸ ਤੋਂ ਹੀਰਾ ਹੈ।
ਜੀ ਮੈਮ, ਜੇਕਰ ਮੈਂ ਗੱਲ ਕਰਾਂ ਰੇਡੀਅੰਸ ਹਸਪੀਟਲ ਦਾ ਸ਼ੁਰੂਆਤ ਹੋਏ ਨੂੰ ਮੇਰੇ ਖਿਆਲ ਦੇ ਵਿੱਚ 4 ਸਾਲ ਹੋ ਗਏ, ਚੌਥਾ ਸਾਲ ਹੋ ਗਿਆ।
ਚੌਥਾ ਸਾਲ ਸਾਡਾ, ਫੋਰਥ ਈਅਰ ਰਨਿੰਗ ਹੈ।
4 ਸਾਲਾਂ ਦਾ ਜੇਕਰ ਗਰੋਥ ਰੇਟ ਨੂੰ ਦੇਖੀਏ, ਤੁਹਾਡਾ ਕਿੰਨਾ ਜਿਹੜਾ ਹੈਗਾ ਗਰੋਥ ਰੇਟ ਰਿਹਾ ਤੇ ਹੁਣ ਤੱਕ, ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਜੋੜਿਆਂ ਨੂੰ ਜਿਹੜੀ ਸੰਤਾਨ ਸੁੱਖ ਦੀ ਪ੍ਰਾਪਤੀ ਹੋ ਚੁੱਕੀ ਹੈ?
ਹੁਣ ਜੇ ਮੈਂ ਗੱਲਬਾਤ ਕਰਾਂ ਹਰਦੀਪ, ਇਹਦਾ ਕਾਊਂਟਲੈਸ ਹੋਏਗਾ, ਮਤਲਬ ਇੰਨਾ ਕਾਊਂਟਡ ਨੰਬਰ ਤਾਂ ਨਹੀਂ ਹੈ, ਬਟ ਲੇਕਿਨ ਇਹ ਹੈ ਕਿ ਆਈਡੀਆ ਮੁਤਾਬਿਕ ਇਹ ਹੈ ਕਿ ਜੇ ਹਾਂ, ਇਨ ਹੰਡਰਡਸ ਲਗਾ ਲਓ, ਹੈ ਨਾ?
ਇੱਕ ਆਈਡੀਆ ਮੁਤਾਬਿਕ। ਇਨ ਹੰਡਰਡਸ।
ਤੇ ਮਤਲਬ ਇਹ ਹੈ ਕਿ we are giving very good results here, ਕਿਉਂਕਿ ਸਾਡੇ ਕੋਲ ਸਾਰੀਆਂ ਟੈਕਨੀਕਸ ਅੰਡਰ ਵਨ ਰੂਫ ਹੈਗੀਆਂ ਨੇ। ਲੈਪਰੋਸਕੋਪੀ ਹੋ ਗਿਆ, ਹਿਸਟੈਰੋਸਕੋਪੀ ਹੋ ਗਿਆ, IVF ਹੋ ਗਿਆ, ਇਕਸੀ ਹੋ ਗਿਆ, PGS ਹੋ ਗਿਆ, PGD ਹੋ ਗਿਆ, ਇਮਜ਼ੀ ਹੋ ਗਿਆ, ਲੇਜ਼ਰ ਹੈਚਿੰਗ ਹੋ ਗਿਆ। ਇਨ ਹਾਊਸ ਸਾਡੇ ਕੋਲ ਐਮਬ੍ਰੀਓਲੋਜਿਸਟ ਹੈ, ਇਨ ਹਾਊਸ ਸਾਡੇ ਕੋਲ ਸਰਜਨ ਹੈ, ਇਨ ਹਾਊਸ ਸਾਡੇ ਦੇ ਕੋਲ ਨਿੱਕੂ ਹੈ, ਪੀਡੀਆਟ੍ਰੀਸ਼ੀਅਨ ਹੈ, ਨਿਓਨੇਟੋਲੋਜਿਸਟ ਹੈ, ਸਰਜਰੀ ਹੈ, ICU ਹੈ ਔਰ ਅਲਟਰਾਸਾਊਂਡ ਹੈ। ਤੇ ਮਤਲਬ ਇਹਨਾਂ ਚੀਜ਼ਾਂ ਦੇ ਨਾਲ, ਫੈਸਿਲਿਟੀਜ਼ ਦੇ ਨਾਲ ਬਹੁਤ ਫਰਕ ਪੈਂਦਾ ਹੈ।
ਜੀ ਮੈਮ, ਬਹੁਤ ਸਾਰੇ ਪੇਸ਼ੈਂਟਸ ਅੱਜ ਵੀ ਐਸੇ ਨੇ ਜਿਹੜੇ IVF technique ਨੂੰ ਹਾਲਾਂਕਿ ਅੰਦਰ ਕੁੜ੍ਹਦੇ ਰਹਿਣਗੇ, ਰੋਣਗੇ, ਬੱਚਾ ਚਾਹੁੰਦੇ ਨੇ, ਪਰ ਬਾਵਜੂਦ ਇਸ ਦੇ ਜਾਂ ਤਾਂ ਉਹਨਾਂ ਦੇ, ਜੇਕਰ ਮੈਂ ਗੱਲ ਕਰਾਂ ਵੱਡੇ ਵਡੇਰਿਆਂ ਦੇ ਵੱਲੋਂ, ਜਾਂ ਫਿਰ ਉਹ ਆਪ ਅੰਦਰੋਂ ਉਸ ਪਾਸੇ ਵੱਲ ਨਹੀਂ ਚੱਲਦੇ, ਧਾਗਾ ਤਵੀਤ ਵੱਲ ਜ਼ਿਆਦਾ ਚੱਲ ਪੈਂਦੇ ਨੇ।
ਹੂੰ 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 ਉਹ ਬਾਬਿਆਂ ਦੇ ਪਿੱਛੇ ਪੈਂਦੇ ਨੇ। ਹਾਂ ਹਾਂ, ਉਹ ਮੈਂ ਮੈਸੇਜ ਇਹ ਕਹੂੰਗੀ, ਦੇਖੋ, ਇਹ ਨਹੀਂ ਮੈਂ ਕਹਿ ਰਹੀ ਕਿ ਮੈਂ ਤੁਹਾਡੀ ਧਾਰਨਾ ਨਾਲ ਖੇਲ ਰਹੀ ਹਾਂ ਕਿ ਤੁਸੀਂ ਬਾਬਿਆਂ ਕੋਲ ਨਹੀਂ ਜਾਣਾ।
ਇੱਕ ਮੈਸੇਜ ਉਹਨਾਂ ਨੂੰ ਜ਼ਰੂਰ।
ਜਿਹੜੇ ਸਪੈਸ਼ਲੀ ਜਿਹੜੇ ਮੇਰੇ ਪਿੰਡਾਂ ਦੇ ਸਾਥੀ ਹੈਗੇ ਆ, ਤੁਸੀਂ ਉਹਨਾਂ ਕੋਲ ਜਾਓ, ਉਹਨਾਂ ਦਾ ਤੁਸੀਂ ਪੁੱਛ ਗਿੱਛ ਕਰੋ ਉਹਨਾਂ ਦੇ ਨਾਲ, ਇਹ ਚੀਜ਼ ਨਹੀਂ ਹੈ। ਪਰ ਕਈ ਵਾਰ ਬਹੁਤ ਜ਼ਿਆਦਾ ਅੰਧ ਵਿਸ਼ਵਾਸ ਵੀ ਕਈ ਵਾਰ ਖਰਾਬ ਕਰ ਜਾਂਦਾ ਹੈ ਨਾ। ਬਾਬਾ ਦੇਖੋ ਤੁਹਾਨੂੰ ਇੱਕ ਰਸਤਾ ਦਿਖਾ ਸਕਦਾ ਹੈ। ਜੇ ਤੁਸੀਂ ਕਰਮ ਕਰੋਗੇ ਤਾਂ ਹੀ ਤੁਹਾਨੂੰ ਕਰਮ ਮਿਲੂਗਾ, ਜੇ ਤੁਸੀਂ ਕਰੋਗੇ ਹੀ ਨਹੀਂ ਤਾਂ ਫਿਰ ਤਾਂ ਉੱਪਰ ਵਾਲਾ ਵੀ ਨਹੀਂ ਸੁਣੂਗਾ। ਬਾਬਾ ਵੀ ਇੱਕ ਜਰੀਆ ਹੈ, ਲੇਕਿਨ ਟੈਕਨੀਕ ਜਦੋਂ ਪਤਾ ਹੈ। ਹੁਣ ਜਿਵੇਂ ਸਪੋਜ਼ਿੰਗ ਤੁਸੀਂ ਲਗਾਓ ਕਿ ਜਿਵੇਂ ਕੋਈ ਪੇਸ਼ੈਂਟ ਹੈ, ਉਹਦੇ ਹਸਬੈਂਡ ਦੇ ਕੀਟਾਣੂ ਹੈ ਹੀ ਨਹੀਂ, ਨਿਲ ਹੈ, ਤਾਂ ਬੱਚਾ ਕਿਵੇਂ ਹੋਊਗਾ? ਹੋ ਹੀ ਨਹੀਂ ਸਕਦਾ ਬੱਚਾ। ਉਹਨੂੰ ਮੈਡੀਕਲ ਸਹਾਇਤਾ ਤਾਂ ਲੈਣੀ ਹੀ ਪਊਗੀ। ਬਾਬਾ ਕਿਵੇਂ ਦੇ ਦਊਗਾ ਬੱਚਾ? ਦੇ ਹੀ ਨਹੀਂ ਸਕਦਾ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਡਾਕਟਰ ਰਿੰਮੀ ਸਿੰਗਲਾ ਹੋਰਾਂ ਦੇ ਨਾਲ ਗੱਲਬਾਤ ਕੀਤੀ, ਇੱਕ ਬੜੀ ਪਤੇ ਦੀ ਗੱਲ ਕੀਤੀ ਹੈ ਕਿ ਜੇਕਰ ਸ਼ੁਕਰਾਣੂ ਹੀ ਨਿਲ ਨੇ ਤੇ ਫਿਰ ਬੱਚੇ ਦੀ ਪ੍ਰਾਪਤੀ ਕਿੱਥੋਂ ਹੋਣੀ ਹੈਗੀ?
ਲੇਕਿਨ ਫਿਰ ਵੀ ਉਹ ਬਾਬੇ ਦੇ ਪਿੱਛੇ ਜਾਂਦੇ ਨੇ।
ਦਾਅਵੇ ਵਾਅਦੇ ਬਿਲਕੁਲ। ਸੋ ਬਾਬਿਆਂ ਦਾ ਖਿਆਲ ਛੱਡ ਕੇ ਮੇਰੀਆਂ ਆਪਣੀਆਂ ਭੈਣਾਂ ਨੂੰ ਬੇਨਤੀ ਜ਼ਰੂਰ ਹੈ, ਕਿਉਂਕਿ ਜੇਕਰ ਨਹੀਂ ਕਿਸੇ ਕਾਰਨ ਵਾਸਤੇ, ਚਾਹੇ ਉਹ ਲਾਈਫ ਸਟਾਈਲ ਦੇ ਚਲਦੇ ਹੋਏ, ਚਾਹੇ ਜੇਕਰ ਪਤੀ ਨਸ਼ਾ ਕਰਦਾ ਹੈ ਜਾਂ ਕਈ ਹੋਰ ਕਾਰਨਾਂ ਦੇ ਕਰਕੇ ਜੇਕਰ ਔਲਾਦ ਸੁੱਖ ਦੀ ਪ੍ਰਾਪਤੀ ਨਹੀਂ ਹੋ ਰਹੀ, ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ IVF ਤਕਨੀਕ ਦੇ ਵੱਲ ਜਾਣਾ ਜਿਹੜਾ ਤੁਹਾਡੇ ਲਈ ਜ਼ਿਆਦਾ ਲਾਹੇਵੰਦ ਹੋਵੇਗਾ। ਸੋ ਇਹਨਾਂ ਹੀ ਸ਼ਬਦਾਂ ਨਾਲ ਅਗਲੇ ਹਫਤੇ ਅਗਲੇ ਸਮੇਂ ਦੇ ਵਿੱਚ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ। ਤਦ ਤੱਕ ਲਈ ਮੈਨੂੰ ਹਰਦੀਪ ਕੌਰ ਨੂੰ ਤੇ ਮੇਰੇ ਨਾਲ ਡਾਕਟਰ ਰਿੰਮੀ ਸਿੰਗਲਾ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।